ਇੱਥੇ ਸੱਤਾਂ ਸਾਲਾਂ ਦਾ ਬੱਚਾ ਉਂਗਲ ਫੜ ਕੇ ਕਹਿੰਦਾ, ਦਾਦੂ ਗੁਰਦੁਆਰੇ, ਦਾਦੂ ਗੁਰਦੁਆਰੇ ਜਾਣਾ। ਤੇ ਦਾਦੂ ਕਹਿੰਦਾ, ਆ ਕੁੜੀਓ ਇਹਨੂੰ ਫੜੋ, ਮੈਂ ਤੇ ਪੈਗ ਲਾਇਆ। ਆਖੋ ਸਤਨਾਮ। ਹੈਂ, ਸੱਤਰ ਸਾਲ ਦਾ ਕਹਿੰਦਿਆ ਮੈਂ ਪੈਗ ਲਾਇਆ, ਮੈਂ ਨਹੀਂ ਜਾਣਾ। ਸੱਤ ਸਾਲ ਦਾ ਬੱਚਾ ਚਾਰ ਦਿਨ ਗੁਰਦੁਆਰੇ ਲਿਆ, ਉਹ ਰੋਂਦਾ, ਕਹਿੰਦਾ ਗੁਰਦੁਆਰੇ ਮੈਂ ਉੱਥੇ ਜਾਣਾ ਤੇ ਸੱਤਰਾਂ ਵਾਲਾ ਬੇਈਮਾਨ ਆ। ਤਾਂ ਮਹਾਰਾਜ ਸਾਹਿਬ ਪਿਆਰੇ ਭਾਈ ਨੰਦ ਲਾਲ ਕਹਿੰਦੇ, ਗਰ ਬਜ਼ੁਰਗੀ ਬਾਏ ਦਤ ਕੁਨ ਬੰਦਗੀ ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ। ਕਹਿੰਦੇ ਬੰਦਗੀ ਕਰ ਲਾ, ਨਹੀਂ ਤੇ ਮੁੜ ਕੇ ਬਾਬਾ ਫਰੀਦ ਕਹਿੰਦਾ ਸ਼ਰਮਿੰਦਗੀ ਝੋਲੀ ਪੈਣੀ ਆ। ਮਤ ਸ਼ਰਮਿੰਦਾ ਥੀ ਵਹੀ ਸਾਈਂ ਦਾ ਦਰਬਾਰ। ਤੇ ਮਹਾਰਾਜ ਸਾਹਿਬ ਛੋਟੇ ਛੋਟੇ ਹੱਥਾਂ ਨਾਲ ਬਾਬਾ ਬੁੱਢਾ ਸਾਹਿਬ ਨੇ ਸਮੁੰਦਰ ਰੱਖਿਆ। ਗੁਰੂ ਨਾਨਕ ਸਾਹਿਬ ਦਾ ਇਤਿਹਾਸ 'ਚ ਜ਼ਿਕਰ ਵੇਖ ਲਓ, ਬਹੁਤ ਘੱਟ ਥਾਵਾਂ ਤੇ ਜ਼ਿਕਰ ਆਇਆ ਮਹਾਰਾਜ ਨੇ ਜਿੱਥੇ ਪ੍ਰਸ਼ਾਦ ਛਕਿਆ ਹੋਵੇ। ਸੂਖਮ ਜਗ੍ਹਾ ਹੀ ਆ, ਜਾਂ ਭਾਈ ਲਾਲੋ ਦੇ ਘਰ ਜਾਂ ਬਾਬਾ ਬੁੱਢਾ, ਦੋ ਚਾਰ ਹੋਰ ਪੱਖ ਨਿਕਲ, ਨਹੀਂ ਤੇ ਭਾਈ ਮਰਦਾਨਾ ਜੀ ਨੂੰ ਖੇਡ ਵਰਤਾਈ, ਨਹੀਂ ਤੇ ਗੁਰੂ ਨਾਨਕ ਸਾਹਿਬ ਦਾ ਨਹੀਂ ਜ਼ਿਕਰ ਆਉਂਦਾ ਕਿਤੇ ਰੋਟੀ ਪਾਣੀ ਦੁੱਧ ਛਕਣ ਦਾ।